ਡਿਗਰੀ ਟੈਂਪਰੇਚਰ ਸੀ। ਉਸ ਬੱਸ ਅੱਡੇ 'ਤੇ ਤਕਰੀਬਨ ਜਾਣਾ ਗਰੀਬ ਮਜ਼ਦੂਰ ਬੰਦੇ ਨੇ। ਉਹ ਪਹਿਲਾਂ ਚੌਂਕ ਤੋਂ ਤੁਰ ਕੇ ਜਾਂਦੇ ਆ, ਉੱਥੇ ਤੱਕ ਸਵਾਰੀਆਂ ਚੜ੍ਹਦੇ, ਫਿਰ ਜਿਹੜੇ ਬਜ਼ੁਰਗ ਕਾਫੀ ਉਮਰ ਦੇ ਹੁੰਦੇ, ਲੇਡੀਜ਼ ਹੁੰਦੀਆਂ, ਉਹਨਾਂ ਨਾਲ ਬੱਚੇ ਹੁੰਦੇ ਆ, ਬੈਗ ਹੁੰਦੇ ਉਹਨਾਂ ਕੋਲੇ, ਉੱਥੋਂ ਫਿਰ ਤੁਰ ਕੇ ਚੌਂਕ ਤੱਕ ਆਉਂਦੇ ਆ। ਬੱਸ ਸਾਹਨੇਵਾਲ ਹੇਠਾਂ ਪੁਲ ਦੇ ਥੱਲੇ ਨਹੀਂ ਆਉਂਦੀ, ਸਾਰੀਆਂ ਉੱਪਰੋਂ ਨਿਕਲ ਜਾਂਦੀਆਂ। ਕਿਸੇ ਦਾ ਲੀਡਰ ਦਾ, ਕਿਸੇ ਅਫਸਰ ਦਾ, ਕਿਸੇ ਵੀ ਲੋਕਲ ਸਾਡੇ ਲੀਡਰ ਦਾ ਜਾਂ MLA ਦਾ, ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ ਹੈ। ਨਾ ਉੱਥੇ ਖੜ੍ਹਨ ਨੂੰ ਕੋਈ ਸ਼ੈੱਡ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਟੋਇਲਟ ਬਾਥਰੂਮ ਆ। ਬਿਲਕੁਲ ਜੀ, ਉਹ ਓਪਨ ਹੀ ਆ ਵਿਚਾਰੇ। ਉਹ ਜਿਹੜਾ ਇੱਕ ਮੁੰਡਾ ਤਾਂ ਸਲੀਪਰ ਪਏ ਆ ਸੀਮੈਂਟ ਦੇ ਐਡੇ ਵੱਡੇ ਵੱਡੇ, ਉਹ ਤੇ ਕਿਸੇ ਨਾ ਕਿਸੇ ਮੇਰੇ ਖਿਆਲ ਇੰਤਜ਼ਾਰ ਹੀ ਕਰ ਰਹੇ ਵੀ ਕਿਸੇ ਦਾ ਐਕਸੀਡੈਂਟ ਹੋਵੇ।
ਇੱਕ ਸੋਸ਼ਲ ਮੀਡੀਆ ਤੇ ਅੱਜ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਸਾਹਨੇਵਾਲ ਦੇ ਵਿੱਚ ਬੱਸ ਅੱਡੇ ਦੀ ਜਿਹੜੀ ਮੰਗ ਆ ਉਹ ਪੂਰੀ ਨਹੀਂ ਹੋ ਰਹੀ ਤੇ ਲੋਕਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਪਿੱਛੇ ਜਿਹੇ ਤਾਂ 47 48 ਡਿਗਰੀ ਟੈਂਪਰੇਚਰ ਸੀ। ਉਸ ਬੱਸ ਅੱਡੇ 'ਤੇ ਤਕਰੀਬਨ ਜਾਣਾ ਗਰੀਬ ਮਜ਼ਦੂਰ ਬੰਦੇ ਨੇ। ਉਹ ਪਹਿਲਾਂ ਤਾਂ ਚੌਂਕ ਤੋਂ ਤੁਰ ਕੇ ਜਾਂਦੇ ਆ, ਉੱਥੇ ਤੱਕ ਸਵਾਰੀਆਂ ਚੜ੍ਹਨ ਨੂੰ, ਫਿਰ ਜਿਹੜੀਆਂ ਉੱਥੇ ਉਤਰਦੀਆਂ ਨੇ, ਬਜ਼ੁਰਗ ਕਾਫੀ ਉਮਰ ਦੇ ਹੁੰਦੇ, ਲੇਡੀਜ਼ ਹੁੰਦੀਆਂ, ਉਹਨਾਂ ਨਾਲ ਬੱਚੇ ਹੁੰਦੇ ਆ, ਬੈਗ ਹੁੰਦੇ ਉਹਨਾਂ ਕੋਲੇ, ਉੱਥੋਂ ਫਿਰ ਤੁਰ ਕੇ ਚੌਂਕ ਤੱਕ ਆਉਂਦੇ ਆ। ਕੋਈ ਵੀ ਬੱਸ ਸਾਹਨੇਵਾਲ ਹੇਠਾਂ ਪੁਲ ਦੇ ਥੱਲੇ ਨਹੀਂ ਆਉਂਦੀ, ਸਾਰੀਆਂ ਉੱਪਰੋਂ ਨਿਕਲ ਜਾਂਦੀਆਂ। ਕਿਸੇ ਦਾ ਲੀਡਰ ਦਾ, ਕਿਸੇ ਅਫਸਰ ਦਾ, ਕਿਸੇ ਵੀ ਲੋਕਲ ਸਾਡੇ ਲੀਡਰ ਦਾ ਜਾਂ MLA ਦਾ, ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ ਹੈ। ਨਾ ਉੱਥੇ ਖੜ੍ਹਨ ਨੂੰ ਕੋਈ ਸ਼ੈੱਡ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਟੋਇਲਟ ਬਾਥਰੂਮ ਆ। ਬੰਦਿਆਂ ਨੇ ਟੋਇਲਟ ਬਾਥਰੂਮ ਜਾਣਾ, ਉਹ ਸੱਜੇ ਖੱਬੇ ਚਲੇ ਜਾਂਦੇ। ਲੇਡੀਜ਼ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਅਤੇ ਕਿਸੇ ਕੋਲ ਇੰਨੇ ਪੈਸੇ ਹੁੰਦੇ ਨਹੀਂ ਵੀ ਆਟੋ ਕਰ ਲਵੇ ਅਤੇ ਜਾਣ ਨੂੰ ਬੜੀ ਪ੍ਰੋਬਲਮ ਆ। ਉਮੀਦ ਕਰਦੇ ਹਾਂ ਵੀ ਸ਼ਾਇਦ ਕੋਈ ਸੁਧਾਰ ਹੋਵੇ, ਕੁਛ ਸੋਚਣ।
ਜਿਸ ਤਰ੍ਹਾਂ ਤੁਸੀਂ ਲਿਖਿਆ ਕਿ ਪੰਜਾਬ ਦਾ ਪਹਿਲਾ ਬੱਸ ਅੱਡਾ ਜਿਹੜਾ ਓਪਨ ਏਅਰ ਕੰਡੀਸ਼ਨਰ ਆ, ਜਿਹੜਾ ਇੱਕ ਟਾਂਚ ਵੀ ਕੀਤੀ ਆ ਤੁਸੀਂ, ਵਿਅੰਗ ਵੀ ਕੀਤਾ ਆਪਣੇ ਢੰਗ ਨਾਲ।
ਬਿਲਕੁਲ ਜੀ, ਉਹ ਓਪਨ ਹੀ ਆ ਵਿਚਾਰੇ। ਉਹ ਜਿਹੜਾ ਇੱਕ ਮੁੰਡਾ ਤਾਂ ਹੈਂਡੀਕੈਪਡ ਆ, ਟਰਾਈਸਾਈਕਲ 'ਤੇ ਹੁੰਦਾ ਉਹ, ਉਹਨਾਂ ਨੇ ਵਿਚਾਰਿਆਂ ਨੇ ਉੱਥੋਂ ਬਾਂਸ 'ਚ ਲੈ ਕੇ ਜਿਹੜੇ ਫਲੈਕਸ ਬੋਰਡ ਪੁਰਾਣੇ ਹੁੰਦੇ ਉਹਨਾਂ ਦਾ ਉੱਥੇ ਬਣਾਇਆ ਹੋਇਆ, ਕਿਉਂਕਿ ਉਹਨਾਂ ਨੇ ਉੱਥੋਂ ਬੱਸਾਂ ਸਵਾਰੀਆਂ ਬਿਠਾਉਂਦੇ ਆ, ਕਰਦੇ ਆ। ਉਹਦੇ ਥੱਲੇ ਇਕੱਠੇ ਮੱਠੇ ਹੋ ਕੇ ਜਦੋਂ ਮੀਂਹ ਕਣੀ ਪੈਂਦੀ ਆ ਜਾਂ ਬਹੁਤੀ ਧੁੱਪ ਹੁੰਦੀ ਆ, ਉਹਦੇ ਥੱਲੇ ਹੀ ਖੜ੍ਹਦੇ ਆ। ਐਕਸੀਡੈਂਟਾਂ ਦੇ ਬਹੁਤ ਚਾਂਸ ਹੁੰਦੇ ਆ। ਇੱਕ ਨੈਸ਼ਨਲ ਹਾਈਵੇ ਨੇ ਪੱਟਿਆ ਹੋਇਆ ਸਾਰਾ ਕੁਛ। ਅੱਗੇ ਉੱਥੇ ਸਾਡੇ ਸਾਹਮਣੇ ਵਾਲੇ ਪ੍ਰਾਇਮਰੀ ਸੀਨੀਅਰ ਸੈਕੰਡਰੀ ਸਕੂਲ ਦੀ ਕੁੜੀ ਦੇ ਸੱਟਾਂ ਵੀ ਲੱਗੀਆਂ ਵਿੱਚ ਡਿੱਗ ਪਈਆਂ ਸੀ ਉਹਦੇ ਆਟੋ ਉਹਨਾਂ ਦਾ, ਉਹਦਾ ਵੀ ਕੋਈ ਹੱਲ ਨਹੀਂ। ਮਤਲਬ ਜਿੱਤਣ ਤੋਂ ਬਾਅਦ ਕੋਈ ਵੀ, ਚਾਹੇ ਅਕਾਲੀ ਹੋਵੇ, ਕਾਂਗਰਸ ਹੋਵੇ, BJP ਆ ਤੇ ਚਾਹੇ ਹੁਣ ਆਦਮੀ, ਇਹਨਾਂ ਦਾ ਫਿਰ ਉੱਪਰ ਨੂੰ ਦੇਖ ਕੇ ਲੰਘਦੇ ਆ, ਥੱਲੇ ਧਰਤੀ 'ਤੇ ਦੇਖਦੇ ਨਹੀਂ ਲੀਡਰ। ਇਹਨਾਂ ਨੂੰ ਦੀਂਹਦਾ ਨਹੀਂ ਹੈ ਵੀ ਕੀ ਹੋ ਰਿਹਾ। ਹੁਣ ਆਪਣੇ ਪੁਲ ਖੋਲ੍ਹਿਆ ਸੀ ਮੁੰਡੀਆਂ ਸਾਹਿਬ ਨੇ ਪਿੱਛੇ, ਮੇਰੇ ਖਿਆਲ 7-8 ਮਹੀਨੇ ਹੋ ਗਏ। ਉੱਥੇ ਰੇਲਵੇ ਦੇ ਸਲੀਪਰ ਪਏ ਆ ਸੀਮੈਂਟ ਦੇ ਐਡੇ ਵੱਡੇ ਵੱਡੇ, ਉਹ ਤੇ ਕਿਸੇ ਨਾ ਕਿਸੇ ਮੇਰੇ ਖਿਆਲ ਇੰਤਜ਼ਾਰ ਹੀ ਕਰ ਰਹੇ ਵੀ ਕਹਿੰਦੇ ਐਕਸੀਡੈਂਟ ਹੋਵੇ, ਕੋਈ ਮਰੇ ਤਾਂ ਤਾਂ ਹੀ ਚੁਕਾਵਾਂਗੇ। 500-700 ਦਾ ਕੰਮ ਆ ਇਹਨਾਂ ਵਾਸਤੇ, 500-700 ਦਾ ਕੰਮ ਨਹੀਂ, ਕਰੇਨ ਨਾਲ ਚੁਕਾ ਕੇ ਸਾਈਡ 'ਤੇ ਕਰਾ ਦੇਣ। ਉਵੇਂ ਪਏ ਆ, ਸੜਕ ਟੁੱਟੀ ਹੋਈ ਆ, ਵਿੱਚੋਂ ਟੋਏ ਨੇ, ਕਿਸੇ ਦਾ ਧਿਆਨ ਨਹੀਂ ਸਾਹਨੇਵਾਲ 'ਚ। ਅਤੇ ਮੇਨ ਸਾਡੇ ਪਾਣੀ ਵਾਲੀਆਂ ਟੈਂਕੀਆਂ 7-8 ਬਣੀਆਂ ਹੋਈਆਂ ਨੇ, ਉਹ ਅਕਾਲੀ ਸਰਕਾਰ ਦੇ ਜਾਣ ਤੋਂ ਸਾਲ ਕੁ ਪਹਿਲਾਂ ਦੀਆਂ ਬਣੀਆਂ, ਅੱਜ ਤੱਕ ਉਹਨਾਂ 'ਚ ਪਾਣੀ ਨਹੀਂ ਆਇਆ, ਪਰ ਉਹਨਾਂ ਦੇ ਬਿੱਲ ਆ ਰਹੇ ਆ ਬਿਜਲੀ ਦੇ, ਕਿਉਂਕਿ ਮੀਟਰ ਲੱਗੇ ਆ, ਉਹਨਾਂ ਮਿਨੀਮਮ ਜੋ ਉਹਨਾਂ ਦਾ ਖਰਚਾ ਉਹ ਬਿੱਲ ਆਉਣਾ। ਕਿਸੇ ਦਾ ਕੋਈ ਧਿਆਨ ਨਹੀਂ, ਬੁਰਾ ਹਾਲ ਹੈ, ਲਵਾਰਿਸ ਹਲਕਾ। ਅਤੇ ਉਮੀਦ ਕਰਦੇ ਹਾਂ ਵੀ ਕਿਤੇ ਕੋਈ ਵਧੀਆ ਲੀਡਰ ਆ ਜਾਵੇ ਜਿਹਨੂੰ ਸੋਚ ਸਮਝ ਪੜ੍ਹਿਆ ਲਿਖਿਆ ਹੋਵੇ ਕੋਈ, ਕਿਉਂਕਿ ਪਾਣੀ ਦੀਆਂ ਟੈਂਕੀਆਂ ਰੋਜ਼ ਗੱਲਾਂ ਹੁੰਦੀਆਂ ਨੇ, ਪਾਣੀ ਬਚਾਓ। ਹਰ ਘਰ 'ਚ ਫਿਲਟਰ ਲੱਗਿਆ ਅਤੇ ਤੁਸੀਂ ਇੱਕ ਗਲਾਸ ਪਾਣੀ ਦਾ ਕੱਢਣ ਨਾਲ 4 ਗਲਾਸ ਵੇਸਟ ਹੁੰਦੇ ਆ, ਅਤੇ ਇਹ ਪਾਣੀ ਦੀ ਟੈਂਕੀਆਂ ਚਾਲੂ ਨਾ ਹੋਣ ਕਰਕੇ ਹੋ ਰਿਹਾ ਇੰਨਾ ਨੁਕਸਾਨ। ਕਦੇ ਇੱਥੇ ਮੱਛਰ ਦੀ ਪ੍ਰੋਬਲਮ ਆ, ਡੇਂਗੂ ਦੀ ਪ੍ਰੋਬਲਮ ਆ, ਨਗਰ ਕੌਂਸਲ ਦਾ ਕੋਈ ਵਾਲੀ ਵਾਰਸ ਨਹੀਂ ਹੈ, ਕੋਈ ਨਹੀਂ ਦੇਖਦਾ ਵੀ ਇੱਥੇ ਕਿਤੇ ਸਪਰੇਅ ਹੋਈ ਆ, ਕਿਤੇ ਝਾੜ ਘਾਹ ਫੂਸ ਖੜ੍ਹਾ, ਉਹਦੀ ਕੋਈ ਸਫਾਈ ਕੁਛ ਨਹੀਂ। ਸੜਕਾਂ ਦੇ ਦੋਨੇ ਪਾਸੇ ਚਾਹੇ 2 ਟਰਾਲੀਆਂ ਮਿੱਟੀ ਨਾਲ ਭਰ ਲਓ, ਐਂ ਮਿੱਟੀ ਮਿੱਟੀ ਪਈ ਆ, ਸਕੂਟਰ ਮੋਟਰਸਾਈਕਲ ਵਾਲੇ ਘੱਟੇ ਨਾਲ ਸਾਈਕਲਾਂ ਵਾਲੇ ਭਰ ਜਾਂਦੇ ਵਿਚਾਰੇ। ਕੋਈ ਬੁਰਾ ਹਾਲ।
ਕੀ ਕਾਰਨ ਮੰਨਦੇ ਹੋ ਜਿਸ ਤਰ੍ਹਾਂ ਇੱਕ ਇਲੈਕਸ਼ਨ ਦੀ ਜਾਂ ਦੇਰੀ ਆ, ਜਾਂ ਕਈ ਜਿਹੜੇ ਉਮੀਦਵਾਰ ਚਾਹਵਾਨ ਵੀ ਸੀ ਪਾਰਟੀ ਦੇ, ਕਈ ਜਿਹੜੇ ਹੁਣ ਘਰਾਂ 'ਚ ਬੈਠ ਗਏ ਆ, ਤੇ ਵਾਲੀ ਵਾਰਸ ਕਿਉਂ ਨਹੀਂ ਲੱਭ ਰਿਹਾ?
ਵਾਲੀ ਵਾਰਸ ਮੇਨ ਤਾਂ ਜੀ ਵਿਧਾਇਕ ਦੀ ਗਲਤੀ ਹੈ। ਵਿਧਾਇਕ ਸਾਹਿਬ ਨੂੰ ਚਾਹੀਦਾ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਇਲੈਕਸ਼ਨਾਂ ਲੜਾਉਣੀਆਂ ਉਹਨਾਂ ਨੂੰ ਕਰਨ ਵੀ ਹੱਲਾਸ਼ੇਰੀ ਦੇਣ ਵੀ ਭਾਈ ਲੋਕਾਂ ਦੇ ਵਿੱਚ ਜਾਓ, ਕੰਮ ਕਰੋ। ਹੁਣ ਤਾਂ ਜ਼ਿਆਦਾ ਦੇਣਾ ਚਾਹੀਦਾ, ਕਿਉਂਕਿ ਬਹੁਤ ਬੁਰੀ ਤਰ੍ਹਾਂ ਸਾਹਨੇਵਾਲ ਹਲਕੇ ਤੋਂ ਆਮ ਆਦਮੀ ਪਾਰਟੀ ਪਛੜੀ ਆ। ਬਾਕੀ ਹਲਕਿਆਂ 'ਚ ਬਰਾਬਰ ਸ਼ਰਾਬਰ ਆ ਕੇ ਸਾਹਨੇਵਾਲੋਂ ਡਾਕਟਰ ਅਮਰ ਸਿੰਘ ਜਿੱਤੇ ਆ। ਇਹਦਾ ਮਤਲਬ ਲੋਕ ਨਾਰਾਜ਼ ਨੇ, ਕੰਮ ਨਹੀਂ ਹੋ ਰਿਹਾ। ਇਸੇ ਕਰਕੇ ਸਭ ਤੋਂ ਵੱਡੀ ਸਾਡੇ ਇਲਾਕੇ 'ਚ ਨਗਰ ਕੌਂਸਲ ਆ ਹਲਕੇ ਸਾਹਨੇਵਾਲ ਦੀ, ਇਹਦਾ ਹੀ ਬੁਰਾ ਹਾਲ ਆ। ਕੋਈ ਨਕਸ਼ਾ ਪਾਸ ਨਹੀਂ ਹੋ ਰਿਹਾ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ, ਕੋਈ ਸਫਾਈ ਨਹੀਂ ਹੋ ਰਹੀ। ਤੁਹਾਡੇ ਸਾਹਮਣੇ ਹੀ ਆ ਬੱਸ ਸਟੈਂਡ ਦਾ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਰੋਜ਼ ਲੰਘਦੇ ਹੋ ਜੀ।
ਕੀ ਇਹੀ ਕਾਰਨ ਹੈ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਇੱਥੋਂ ਹਾਰੀ ਹੈ?
ਬਿਲਕੁਲ, ਛੋਟੇ ਛੋਟੇ ਕਾਰਨ ਹੁੰਦੇ, ਕਿਉਂਕਿ ਵੋਟ ਜਿਹੜੇ ਮੁੰਡੀਆਂ ਸਾਹਿਬ ਦੇ ਆਲੇ ਦੁਆਲੇ ਅਮੀਰ ਬੰਦੇ ਨੇ ਜਾਂ ਢਿੱਲੋਂ ਸਾਹਿਬ ਦੇ ਆਲੇ ਦੁਆਲੇ ਨੇ ਜਾਂ ਕਿਸੇ ਦੇ ਵੀ ਆਲੇ ਦੁਆਲੇ ਆ, ਉਹ ਅਮੀਰ ਲੋਕ ਤਾਂ ਵੋਟ ਪਾਉਣ ਨਹੀਂ ਜਾਂਦੇ। ਉਹ ਤਾਂ ਵੋਟਾਂ ਵਾਲੇ ਦਿਨ ਆਪਣੇ ਬੱਚਿਆਂ ਨੂੰ ਲੈ ਕੇ 2 ਦਿਨ ਪਹਿਲਾਂ ਪਹਾੜਾਂ 'ਤੇ ਚਲੇ ਜਾਂਦੇ ਘੁੰਮਣ ਵੀ ਛੱਡੋ, ਸਾਡੀਆਂ ਜਨਾਨੀਆਂ ਕਿਉਂ ਲਾਈਨਾਂ 'ਚ ਲੱਗਣ। ਗਰੀਬ ਬੰਦੇ ਨੇ ਵੋਟ ਪਾਉਣੀ ਹੁੰਦੀ ਆ, ਗਰੀਬ ਬੰਦਾ ਹੀ ਵੋਟ ਪਾਉਂਦਾ, ਉਹੀ ਚੱਕ ਚੱਕ ਕੇ ਵਿਚਾਰੇ ਘਰਾਂ 'ਚੋਂ ਕੱਢ ਕੇ ਲਿਆਉਂਦੇ ਆ। ਉਹ ਦੁਖੀ ਸੀਗੇ, ਉਹਨਾਂ ਲੋਕਾਂ ਦੁਖੀ ਹੋ ਕੇ ਦੇਖਿਆ ਵੀ ਸਾਡੇ ਕੋਈ ਵਾਅਦਾ ਨਹੀਂ ਪੂਰੇ ਹੋਏ। ਆਸ ਸੀ ਲੋਕਾਂ ਨੂੰ ਵੀ ਸਾਨੂੰ ਬੁੜੀਆਂ ਨੂੰ ਵਿਚਾਰਿਆਂ ਗਰੀਬ ਨੂੰ ਵੀ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਮਿਲੂਗਾ। ਇਹ ਤਾਂ ਇੱਕੇ ਕਰੀ ਗਏ ਤੇ ਬਿਜਲੀ ਦੇ ਬਿੱਲ ਜ਼ੀਰੋ ਨੇ, ਬਿਜਲੀ ਦੇ ਬਿੱਲ ਜ਼ੀਰੋ ਨੇ। ਇਕੱਲੇ ਬਿਜਲੀ ਦੇ ਬਿੱਲਾਂ ਨੂੰ ਲੋਕਾਂ ਨੇ ਥੋੜ੍ਹਾ ਚੱਟਣਾ ਜੀ, ਹੋਰ ਵੀ ਦੇਖਣਾ, ਹੋਰ ਬਹੁਤ ਮਜਬੂਰੀਆਂ ਲੋਕਾਂ ਦੀਆਂ।
ਠੀਕ। ਕੀ ਨਾਮ ਹੈ ਜੀ? sahnewal 'ਚ ਬੱਸ ਅੱਡਾ ਜਿਹੜਾ ਕਿੰਨੀ ਦੇਰ ਤੋਂ ਨਹੀਂ ਬਣਿਆ ਹੈਗਾ?
sahnewal 'ਚ, ਸਤਿ ਸ਼੍ਰੀ ਅਕਾਲ ਸਰ। sahnewal ਵਿੱਚ ਬੱਸ ਅੱਡਾ ਘੱਟੋ ਘੱਟ ਜੀ 8-9 ਸਾਲ ਹੋ ਗਏ, ਕੋਈ ਬੱਸ ਸਟੈਂਡ ਨਹੀਂ ਰਿਹਾ ਹੈਗਾ। ਪਰਲੇ ਪਾਸੇ ਤੁਸੀਂ ਦੇਖ ਲਓ ਲੁਧਿਆਣੇ ਵਾਲੀ ਸਾਈਡ, ਉੱਧਰ ਵੀ ਕੋਈ ਵੀ ਬੱਸ ਅੱਡਾ ਨਹੀਂ ਹੈਗਾ। ਉੱਧਰ ਵੀ ਉਰੇ ਵੀ ਅਸੀਂ ਆਪ ਪਾਇਆ ਜੀ, ਉਰੇ ਆ ਤੁਹਾਡੇ ਸਾਹਮਣੇ ਹੀ ਹੈ ਜੀ, ਇੰਨਾ ਹੀ ਹੈ ਕੋਈ।
ਕਿੰਨੀ ਕੁ ਦਿੱਕਤ ਆਉਂਦੀ ਆ ਗਰਮੀ ਦੇ ਮੌਸਮ 'ਚ ਇੱਥੇ ਜਾਂ
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਸਰ। ਜਿਵੇਂ ਸਵਾਰੀਆਂ ਆਉਂਦੀਆਂ ਨੇ ਜੀ ਤੁਰ ਕੇ ਪੈਦਲ ਚੱਲ ਕੇ, ਉਹਨਾਂ ਨੂੰ ਉਰੇ ਖੜਨ ਦੇ ਵਾਸਤੇ ਜਗ੍ਹਾ ਹੀ ਨਹੀਂ ਜੀ। ਉਹ ਵਿਚਾਰੀਆਂ ਉਰੇ ਆ ਕੇ ਫੇਰ ਵੀ ਧੁੱਪੇ ਖੜਦੀਆਂ ਨੇ ਆ ਕੇ। ਕੋਲ ਕਿਸੇ ਕੋਲ 2 ਸਾਲ ਦਾ ਬੱਚਾ ਹੁੰਦਾ, ਕਿਸੇ ਕੋਲ 5 ਸਾਲ ਦਾ ਬੱਚਾ ਹੁੰਦਾ ਜੀ।
ਤੇ ਬਾਰਿਸ਼ ਦੇ ਵਿੱਚ ਦਿਨਾਂ ਦੇ ਵਿੱਚ ਕਿੰਨੀ ਕੁ ਦਿੱਕਤ?
ਬਾਰਿਸ਼ ਦੇ ਦਿਨਾਂ ਦੇ ਵਿੱਚ ਤਾਂ ਜੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਇੱਥੇ ਆ ਪਾਣੀ ਭਰ ਜਾਂਦਾ ਜੀ, ਉਰੇ ਸਾਰਾ ਪਾਣੀ ਭਰ ਜਾਂਦਾ ਜੀ। ਉਦੋਂ ਬਾਅਦ ਦੇ ਵਿੱਚ ਜਿਹੜੀਆਂ ਤੋਂ ਰੋਡ ਦੇ ਉੱਪਰ, ਪੁਲ ਦੇ ਉੱਪਰੋਂ ਜਿਹੜੀਆਂ ਗੱਡੀਆਂ ਉਤਰਦੀਆਂ ਨੇ, ਕਾਰਾਂ, ਜਿਹੜਾ ਇੱਥੇ ਪਾਣੀ ਭਰਿਆ ਹੁੰਦਾ ਉਹ ਸਾਰਾ, ਸਾਰੇ ਸਵਾਰੀਆਂ ਦੇ ਉੱਤੇ ਹੀ ਪੈਂਦਾ।
ਕੀ ਮੰਗ ਕਰਦੇ ਆ, ਇੱਥੇ ਬੱਸ ਅੱਡਾ ਬਣਨਾ ਚਾਹੀਦਾ?
ਹਾਂਜੀ, ਇਹੀ ਮੰਗ ਕਰਦੇ ਹਾਂ ਜੀ, ਉਰੇ ਬੱਸ ਅੱਡਾ ਬਣਨਾ ਚਾਹੀਦਾ ਜੀ ਦੋਨੋਂ ਸਾਈਡ। ਇੱਧਰ ਖੰਨੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ ਚਾਹੀਦਾ ਜੀ, ਲੁਧਿਆਣੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ।
ਪਹਿਲਾਂ ਵੀ ਇੱਕ ਟੈਂਪਰੇਰੀ ਬੱਸ ਸਟੈਂਡ ਬਣਾਇਆ ਗਿਆ ਸੀ, ਤਾਂ ਬੈਠਣ ਵਾਸਤੇ ਜਗ੍ਹਾ ਵਾ।
ਉੱਥੇ ਜੀ ਉਹ ਜੀ ਟੈਂਪਰੇਰੀ ਬਣਾਇਆ ਗਿਆ ਜੀ, ਮੰਨਦੇ ਉਹਦਾ ਜੀ। ਲੋਕ ਜਿਵੇਂ ਰਾਤ ਨੂੰ ਕੋਈ ਬੰਦੇ ਪੱਟ ਕੇ ਹੀ ਲੈ ਗਏ ਜੀ ਲੋਹਾ ਰਾਤ ਨੂੰ ਕੋਈ, ਜਿਵੇਂ ਕੋਈ ਵੀ ਹੈ ਜੀ। ਹੁਣ ਤੁਹਾਡੇ ਸਾਹਮਣੇ ਹੀ ਆ, ਉਹ ਬੱਸ ਅੱਡੇ ਦਾ ਤੁਸੀਂ ਹਾਲ ਦੇਖ ਲਓ ਜੀ, ਉਹਦੇ ਕੋਈ ਕੱਟ ਹੀ ਨਹੀਂ ਹੈਗਾ ਜੀ। ਜਦੋਂ ਕੋਈ ਕੱਟ ਦਿੰਦੇ ਉਰੇ, ਫੇਰ ਬੱਸ ਜਾ ਕੇ ਉੱਥੇ ਲੱਗਦੀ ਜੀ।
ਬੱਸ ਸਟੈਂਡ ਹੁਣ ਬੱਸਾਂ ਸਾਰੀਆਂ ਉੱਪਰ ਦੀ ਪੁਲ ਦੇ ਉੱਪਰ ਦੀ ਆ ਰਹੀਆਂ, ਨੀਚੇ ਪਹਿਲਾਂ ਵੀ ਆਉਂਦੀ ਬੱਸ?
ਪਹਿਲਾਂ ਵੀ ਬੱਸਾਂ ਨੀਚੇ 'ਚ ਹੀ ਆਉਂਦੀਆਂ ਸੀ ਜਦ ਜੀ ਨੀਚੇ ਕੋਈ ਬੱਸ ਅੱਡਾ ਨਹੀਂ ਹੈਗਾ ਥੱਲੇ।
ਗੱਡੀਆਂ ਲੇਟ ਹੋਣ ਲੱਗ ਗਈਆਂ ਜੀ ਪਿੱਛੇ। ਜਗਿਆਣੇ ਤੋਂ ਜਗਿਆਣੇ ਜਾਮ ਲੱਗ ਜਾਂਦਾ ਜੀ, ਗੱਡੀਆਂ ਲੇਟ ਹੋ ਜਾਂਦੀਆਂ, ਅੱਧੇ ਘੰਟੇ ਦੇ ਵਿੱਚ ਗੱਡੀ ਆਊਟ ਕਰਦੀ ਆ। ਲੁਧਿਆਣੇ ਤੋਂ ਚੱਲ ਕੇ ਗੱਡੀ ਨੇ sahnewal ਅੱਧੇ ਘੰਟੇ ਦੇ ਵਿੱਚ ਆਊਟ ਕਰਨਾ ਜੀ। ਜਦ ਹੁਣ ਗੱਡੀ ਉਸ ਤੋਂ ਮਗਰੋਂ ਹੀ ਗੱਡੀ ਨੇ 3 ਮਿੰਟ ਲੇਟ ਹੋ ਜਾਣਾ ਜੀ ਤੇ 4 ਮਿੰਟ, ਫੇਰ ਤਾਂ ਕਰਕੇ ਜੀ ਫਿਰ ਅਸੀਂ ਪੁਲ ਦੇ ਉੱਪਰ ਲੈ ਕੇ ਆਉਣ ਲੱਗ ਗਏ। ਉੱਤੇ ਤੁਹਾਨੂੰ ਗੱਡੀਆਂ ਵਾਲੇ ਨਹੀਂ ਕੋਈ ਕੱਢ ਦਿੰਦੇ ਜੀ, ਕਾਰਾਂ ਵਾਲੇ ਹਾਰਨ ਮਾਰਦੇ ਨੇ ਵੀ ਬੱਸਾਂ ਵਾਲੇ ਜਾਮ ਲਵਾਉਂਦੇ ਨੇ। ਠੀਕ ਹੈ ਜੀ, ਉਹ ਵੀ ਸਹੀ ਨੇ ਕਿਉਂਕਿ ਜੀ ਰਸਤਾ ਛੋਟਾ ਵਾ, ਰਸਤਾ ਛੋਟਾ, ਉਹਦੇ ਕਰਕੇ ਦਿੱਕਤ ਆਉਂਦੀ। ਹਾਂਜੀ ਸਰ, ਅਸੀਂ ਇਹੀ ਮੰਗ ਕਰਦੇ ਹਾਂ ਬੱਸ ਸਟੈਂਡ ਬਣਾਇਆ ਜਾਵੇ ਜੀ, ਤਾਂ ਕਿ ਜਿਹੜੀ ਵੀ ਸਵਾਰੀ ਆਉਂਦੀ ਆ, ਬੱਚਾ, ਬਜ਼ੁਰਗ, ਸਾਡੀਆਂ ਭੈਣਾਂ, ਉਹਨਾਂ ਨੂੰ ਗਰਮੀ ਦੇ ਵਿੱਚ ਨਾ ਖੜਨਾ ਪਵੇ ਤੇ ਉਹ ਆਪਣਾ ਆਰਾਮ ਨਾਲ ਛਾਵਾਂ 'ਚ ਖੜਨ। ਇੱਕ ਇੱਥੇ ਨਲਕਾ ਲਵਾਉਣਾ ਚਾਹੀਦਾ ਜੀ। ਜਿਵੇਂ ਕੋਈ ਰਾਤ ਨੂੰ ਉਤਰਿਆ ਆਇਆ ਉਰੇ, ਮੰਨ ਲਓ ਜੀ ਉਰੇ ਰਾਤ ਨੂੰ 9-10 ਵਜੇ ਉਤਰਿਆ ਆਇਆ, ਉਰੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ। ਬੰਦੇ ਜਿਵੇਂ ਸਵਾਰੀ ਉਤਰੇ, ਪਾਣੀ, ਰੱਬ ਨਾ ਕਰੇ ਜੀ ਕੋਈ ਬਿਮਾਰ ਹੋਇਆ ਹੋਵੇ, ਪਾਣੀ ਦੀ ਪਿਆਸ ਲੱਗੀ ਹੋਵੇ ਜੀ, ਉਹ ਪਾਣੀ ਕਿੱਥੋਂ ਪੀਊਗਾ? ਉਰੇ ਪਾਣੀ ਹੀ ਨਹੀਂ ਹੈਗਾ ਜੀ।